ਕੀ ਹਾਲ ਚਾਲ ਦੋਸਤੋ, ਤੁਹਾਡਾ welcome ਆ Baba hari das stud farm ਤੇ। ਆਹ ਵੇਖੋ ਮੁੰਡੇ ਇਧਰ, ਬਿੰਦੂ ਐ ਆਲੂ ਵਾਲੀਆਂ ਰੋਟੀਆਂ ਲਾਉਂਦੇ ਹੋਏ ਤੋਤਾ।
ਹੈਲੋ ਫੌਜੀ।
ਫੌਜੀ ਡੌਨ ਵੇਖੋ ਰੋਟੀਆਂ ਲਾਉਂਦਾ ਹੋਇਆ।
ਆਲੂ ਵਾਲਾ ਪਰੌਂਠਾ ਬਣਾ ਰਿਹਾ ਫੌਜੀ।
ਆਲੂ ਵਾਲਾ ਪਰੌਂਠੇ ਬਣ ਰਹੇ ਆ।
ਬਾਹਰ ਜਾਨਵਰ ਦਿਖਾਇਆ ਆਪਣੇ ਸਾਰੇ ਬੱਚਿਆਂ ਨੂੰ।
ਜਾਨਵਰ ਦਿਖਾਉਣੇ ਆ।
ਗੱਡੀ ਵੀ ਮੋੜ ਕੇ ਲਿਆਵਾਂਗੇ ਕਿਤੇ।
ਆਹ ਬਈ ਹਸਕੀ ਸਿੰਗਲ ਕੋਟ, ਉਹ ਦੋ ਕਤੂਰੇ ਪਏ ਆ ਬਈ।
ਰੇਟ ਦੱਸੀਏ ਸਾਰਿਆਂ ਦੇ ਨਾਲ ਪੁੱਛ ਕੇ।
ਆ ਗਿਆ ਸਾਡਾ ਵੇਚਣ ਵਾਲਾ ਬੰਦਾ। ਬਾਈ ਕੀ ਰੇਟ ਆ ਇਹਦਾ? ਹਸਕੀ ਦਾ ਕੀ ਰੇਟ ਆ? ਮੇ ਕੁੱਤੀ ਦਾ
12,000 ਆ ਵੀਰੇ।
ਤੇ ਬੱਚਿਆਂ ਦਾ?
12-12,000 ਨੂੰ ਬੱਚਾ ਦੇ ਦਿਆਂਗੇ। ਫੀਮੇਲ ਨਹੀਂ ਆ ਵੀਰੇ ਤਿੰਨੇ।
ਆ ਜਾ ਫਿਰ ਬਾਹਰ ਵੀ ਚੱਲੀਏ।
ਕੀ ਸਹੀ ਆ ਬਲੌਗ ਫੈਂਟਲ ਸੇਲ ਆ? ਹਾਂ ਬਾਈ। ਫੈਂਟਲ। ਹਾਂ ਹਾਂ ਬਾਈ, ਸਾਰੀ ਸੇਲ ਹੈ।
ਹਾਂਜੀ, ਆ ਕਬੂਤਰ ਪਏ ਆ ਜੀ।
ਕਿਹੜਾ ਬਾਈ? ਹਾਂ ਹਾਂ ਬਾਈ, ਇਹ ਦੇ ਦਾਂਗੇ 2000 ਦਾ ਜੋੜਾ।
ਆ ਵੀ ਜੋੜਾ ਹੀ ਆ।
ਹਾਂ, ਇਹ ਵੀ ਜੋੜਾ ਹੀ ਆ।
ਹਾਂਜੀ ਦੋਸਤੋ, ਗਾਹਕ ਆ ਚੁੱਕੇ ਸੀ।
ਆਹ ਦੋਨੇ ਜੋੜਾ।
ਚਲੋ ਇੱਕ ਆ ਸਾਡਾ ਬੰਦਾ ਵੀਡੀਓ ਕਾਲ ਤੇ ਲੱਗਿਆ ਵਾ ਬਈ।
ਕੌਣ ਆ?
ਹਾਂਜੀ ਬਾਈ, ਇੱਧਰ ਨੂੰ ਵੀ ਆ ਜਾਂਦੇ ਆ। ਬਾਈ ਕੀ ਰੇਟ ਆ ਕਬੂਤਰਾਂ ਦਾ?
ਹੈਂ? ਬਾਈ 9-900 ਨੂੰ ਪੀਸ ਦੇ ਦਿਆਂਗੇ ਯਾਰ।
ਕਬੂਤਰਾਂ ਦੇ?
ਹਾਂ ਹਾਂ।
ਵੇਖੋ ਬਈ ਸਾਰੀਆਂ ਵੈਰਾਈਟੀਆਂ ਕਬੂਤਰਾਂ ਦੀਆਂ। ਇੱਧਰ ਮੁਰਗੀ ਵੀ ਪਈ ਆ, ਬੱਚੇ ਵੀ ਆ। ਇਹਨਾਂ ਦਾ ਕੀ ਰੇਟ ਆ ਬਈ?
ਇਹ ਬਾਈ ਸੀਲ ਆ ਵਿੱਚ ਬੱਚੇ, ਕੁਝ ਬਾਲ ਬੈਂਟਮ ਆ। 5-500 ਨੂੰ ਬੱਚਾ ਦੇ ਦਿਆਂਗੇ ਵੀਰੇ। ਵਿੱਚ ਸੀਲ ਆ, ਪੂਰੇ ਚੰਗੇ ਬੱਚੇ ਬਣਨਗੇ, ਉਹ ਚੀਜ਼ ਦੀ ਆਪਣੀ ਗਾਰੰਟੀ ਆ।
ਤੇ
ਵਿੱਚ ਬਾਲ ਬੈਂਟਮ ਦੇ ਵਿੱਚ।
ਮੁਰਗੀ ਵੀ ਵਿਕਾਊ ਆ ਬਈ?
ਹਾਂ ਹਾਂ, ਮੁਰਗੀ ਵਿਕਾਊ ਆ ਬਾਈ।
ਮੁਰਗੀ ਦਾ ਕੀ ਪ੍ਰਾਈਸ ਆ ਬਈ?
ਮੁਰਗੀ ਬਾਈ ਦੇ ਦਿਆਂਗੇ 1500 ਦੀ।
ਇੱਧਰ ਇਹ ਦੂਜੀ ਵੈਰਾਈਟੀ ਵੀ ਪਈ ਆ ਕੁੱਕੜਾਂ ਦੀ। ਇਹ ਕੀ ਵੱਜਦੇ ਆ ਬਈ?
ਇਹ ਬਾਈ ਬਾਲ ਬੈਂਟਮ ਚ ਆ।
ਇਹਨਾਂ ਦਾ ਕੀ ਪ੍ਰਾਈਸ ਆ?
ਇਹ ਬਾਈ ਚਾਰ ਅਰੇ ਆ ਤਿੰਨੇ ਦੇ ਦਿਆਂਗੇ 5000 ਦੇ ਦੇ ਦਿਆਂਗੇ।
ਠੀਕ ਹੈ ਬਈ। ਇੱਧਰ ਸੀਲ ਵੀ ਆ ਬਈ। ਬਈ ਆ ਸੀਲ ਕੁੱਕੜ ਦਾ ਕੀ ਪ੍ਰਾਈਸ ਆ?
ਸੀਲ ਕੁੱਕੜ ਬਾਈ ਦੇ ਦਿਆਂਗੇ 6000 ਰੁਪਏ ਦਾ। ਬਾਹਰ ਕੱਢ ਕੇ ਦਿਖਾ ਦਿੰਦਾ ਬਾਈ ਮੁਰਗਾ।
ਦੇਖੋ ਜੀ ਨਾਲ ਮੁਰਗੀਆਂ ਵੀ। ਦੇਖੋ ਜੀ,
ਬਾਈ ਮੁਰਗੇ ਦੀ ਕੁਆਲਿਟੀ ਚੈੱਕ ਕਰ।
ਕੁਆਲਿਟੀ ਚੈੱਕ ਕਰੋ ਜੀ।
ਤਾਂ ਇੱਧਰ ਬਾਈ ਖਰਗੋਸ਼ ਵੀ ਲਈ ਬੈਠਾ। ਬਾਈ, ਖਰਗੋਸ਼ ਦਾ ਕੀ ਪ੍ਰਾਈਸ ਆ?
ਇਹ ਬਈ 500 ਦਾ ਪੀਸ ਦੇ ਦਿਆਂਗੇ।
ਸਿੰਗਲ ਪੀਸ ਬਾਈ?
ਹਾਂ ਹਾਂ ਬਈ, ਸਿੰਗਲ ਪੀਸ।
ਇੱਧਰ ਜਰਮਨ ਵੀ।
ਆ ਯਾਰ ਨਾ ਵੀਰੇ, 5 ਮਹੀਨੇ ਦੀ ਆ, ਫੀਮੇਲ ਆ।
ਹਾਂਜੀ।
ਲੌਂਗ ਕੋਟ ਚ ਆ ਬੱਚੀ, ਤੇ ਇਹ ਦੇ ਦਿਆਂਗੇ 25,000 ਰੁਪਏ ਦੀ ਵੀਰੇ।
ਠੀਕ ਆ ਬਾਈ। ਇੱਧਰ ਬਾਈ ਘੋੜੀ ਵੀ ਲਿਆਂਦੀ ਆ। ਬਾਈ, ਘੋੜੀ ਕਿਹੜੀ ਨਸਲ ਆ?
ਇਹ ਬਈ ਨੀਲੀ ਚੰਬੀ ਆ।
ਠੀਕ ਆ, ਤੇ ਪ੍ਰਾਈਸ ਇਹਦਾ?
ਇਹਦਾ ਪ੍ਰਾਈਸ ਬਈ 1.20 ਦੀ ਦੇ ਦਿਆਂਗੇ, ਬਾਕੀ ਹੋ ਜੂ ਮਾਣ ਤਾਨ, ਕੋਈ ਚੱਕਰ ਨਹੀਂ।
ਤੇ ਆਪਣਾ ਐਡਰੈਸ ਕਿੱਥੇ ਆ?
ਆਪਣਾ ਐਡਰੈਸ ਵੀਰੇ ਕੋਠਾ ਗੁਰੂ ਆ, ਜ਼ਿਲ੍ਹਾ ਬਠਿੰਡਾ।
ਠੀਕ ਆ ਬਾਈ। ਤੇ ਤੁਹਾਡੇ ਕੋਲ ਲੈਣ ਲਈ ਕਿੱਥੇ ਆਉਣਾ ਪਊ ਹੁਣ ਇਸ ਟਾਈਮ?
ਇਸ ਟਾਈਮ ਵੀਰੇ ਮੁਕਤਸਰ ਦੀ ਮੰਡੀ ਤੇ ਆਏ ਹਾਂ ਆਪਾਂ।
ਹਾਂਜੀ।
ਮਾਘੀ ਮੇਲੇ ਦੇ।
ਠੀਕ ਹੈ ਜੀ। ਹਾਂਜੀ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆ ਮੰਡੀ ਦਾ ਮਾਹੌਲ। ਮੀਂਹ ਪੈਣ ਕਰਕੇ ਗੱਡੀ ਤੇ ਗੇੜਾ ਕੱਢਦੇ ਆ, ਜਾਨਵਰ ਘੱਟ ਕੱਢੇ ਆ ਬਾਹਰ। ਕੱਲ੍ਹ ਨੂੰ ਤੁਹਾਨੂੰ ਤੁਰ ਫਿਰ ਕੇ ਦਿਖਾਵਾਂਗੇ। ਬਾਕੀ ਹੁਣ ਦੇਣੇ ਆ ਕੀ ਕੁਛ ਦੀਂਦਾ ਕਾਰ ਤੇ।
ਬਹੁਤ ਆਏ ਹੋਏ ਜਾਨਵਰ।
ਇਕੱਠ ਬਹੁਤ ਆ ਵੀ ਐਤਕੀ। ਮੇਲਾ ਬਹੁਤ ਭਰੂ ਐਤਕੀ।
ਜਾਨਵਰ ਤਾਂ ਬਹੁਤ ਆ ਗਏ ਮਿੱਤਰੋ ਮੰਡੀ 'ਚ, ਤੇ ਥੋੜਾ ਜਿਹਾ ਅੱਜ ਮੌਸਮ ਹੋ ਗਿਆ ਖਰਾਬ ਮੀਂਹ ਪੈਣ ਕਰਕੇ, ਤੇ ਸਾਰੇ ਅੱਡੋ ਅੱਡੀ ਟੈਂਟ 'ਚ ਨੇ ਜਾਨਵਰ। ਤੇ ਬਾਕੀ ਮੰਡੀ ਦੇ ਐਤਕੀ ਫੁੱਲ ਚਾਂਸ ਆ, ਬਹੁਤ ਗਰਮ ਰਹੂਗਾ ਮਾਹੌਲ ਮੰਡੀ ਦਾ।
ਬਹੁਤ ਸੋਹਣੇ ਸੋਹਣੇ ਟੈਂਟ ਲਾਏ ਵੇ ਆ।
ਸੌਦੇ ਬਹੁਤ ਹੋਣਗੇ। ਜਿਹੜੇ ਵੀਰ ਨੇ ਕੋਈ ਜਾਨਵਰ ਲੈਣਾ ਜਾਂ ਖਰੀਦਣਾ, ਪਹੁੰਚਿਓ ਮੁਕਤਸਰ ਮੰਡੀ ਤੇ। 16-17 ਤਰੀਕ ਤੱਕ ਇੱਥੇ ਮੰਡੀ ਰਹਿਣੀ ਆ। ਤੇ ਕਿਸੇ ਵੀ ਬੰਦੇ ਨੇ ਕੋਈ ਵੀ ਜਾਨਵਰ ਲੈਣਾ ਤੇ ਉਹ ਇੱਥੇ ਆ ਸਕਦਾ, ਜੇ ਵੇਚਣਾ ਗਾ। ਤੇ ਐਤਕੀ ਉਮੀਦ ਆ ਬਹੁਤ ਸੋਹਣੇ ਸੌਦੇ ਹੋਣਗੇ ਮੰਡੀ 'ਚ। ਬਾਕੀ ਥੋੜਾ ਜਿਹਾ ਮਾਹੌਲ ਮੀਂਹ ਪੈਣ ਕਰਕੇ ਠੰਡਾ ਹੋ ਗਿਆ, ਤੜਕੇ ਦਾ ਸਾਰੇ ਜਾਨਵਰ ਬਾਹਰ ਹੋ ਗਏ ਸੀਗੇ।
ਮੰਡੀ ਐਤਕੀ ਵੀ ਬਹੁਤ ਭਾਰੀ ਲੱਗਣੀ ਆ।
ਮੰਡੀ ਦਾ ਕੰਮ ਪੂਰੇ ਫੁੱਲ ਜ਼ੋਰਾਂ ਤੇ ਚੱਲੀ ਜਾਂਦਾ। ਬਹੁਤ ਜਾਨਵਰ ਆਈ ਵੀ ਜਾਂਦੇ ਆ ਅੱਜ, ਤੇ ਕੱਲ ਵੀ ਬਹੁਤ ਆ ਗਏ ਸੀਗੇ ਜਾਨਵਰ। ਲਓ ਬਈ ਮਿੱਤਰੋ, ਹੁਣ ਸ਼ਾਮ ਦੀ ਰੋਟੀ ਦਾ ਟਾਈਮ ਹੋ ਗਿਆ, ਰੋਟੀ ਲਾਉਣ ਲੱਗਦੇ ਆ। ਤੇ ਅੱਜ ਆਪਾਂ ਤੋਂ ਚੱਜ ਨਾਲ ਵੀਡੀਓ ਬਣਾਈ ਨਹੀਂ ਗਈ, ਕਿਉਂਕਿ ਮੌਸਮ ਬਹੁਤ ਖਰਾਬ ਹੋ ਗਿਆ ਸੀ। ਮੀਂਹ ਪੈਣ ਕਰਕੇ ਆਪਣਾ ਤੰਬੂ ਵੀ ਥੋੜਾ ਜਿਹਾ ਲੀਕ ਹੋ ਗਿਆ ਸੀ ਤੇ ਜਾਨਵਰ ਸਾਂਭੇ ਆ। ਤੇ ਜਿੰਨਾ ਕੁ ਆਪਾਂ ਅੱਜ ਗੱਡੀ ਤੇ ਗੇੜਾ ਕੱਢ ਸਕੇ ਆ, ਉਨੇ ਕੁ ਆਪਾਂ ਜਾਨਵਰ ਦਿਖਾਤੇ ਤੁਹਾਨੂੰ।
ਤੇ ਇੱਥੇ ਸਾਰੇ ਜਾਨਵਰ ਆਪਾਂ ਮੀਂਹ ਪੈਣ ਕਰਕੇ ਅੰਦਰ ਕਰ ਲਏ ਸੀ ਅੱਜ ਟਾਈਮ ਨਾਲ ਹੀ। ਤੇ ਹੁਣ ਰਾਤ ਦਾ ਟਾਈਮ ਹੋ ਗਿਆ ਤੇ ਮੌਸਮ ਬਹੁਤ ਖਰਾਬ ਆ ਤੇ ਮੀਂਹ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਜ਼ਿਆਦਾ ਮੀਂਹ ਪੈ ਗਿਆ ਇੱਥੇ ਤੇ ਤੰਬੂ ਵਗੈਰਾ ਲੀਕ ਸੀਗੇ ਤੇ ਅੱਜ ਉਹਨੂੰ ਸੈਟਿੰਗ ਕਰਦੇ ਹਾਂ। ਤੇ ਅੱਜ ਤਾਂ ਭਿੱਜ ਵੀ ਗਏ ਸੀਗੇ ਤੇ ਮਾਹੌਲ ਹੁਣ ਬਹੁਤ ਠੰਡ ਵੀ ਜ਼ਿਆਦਾ ਹੋ ਗਈ ਤੇ ਮਾਹੌਲ ਵੀ ਮੰਡੀ ਦਾ ਠੰਡਾ ਪੈ ਗਿਆ। ਤੁਸੀਂ ਚੈੱਕ ਕਰ ਸਕਦੇ ਹੋ, ਕੱਲ੍ਹ ਤਾਂ ਇਸ ਵੇਲੇ ਨੂੰ ਪੂਰਾ ਖਰੂ ਪੈ ਰਿਹਾ ਸੀ। ਤੇ ਉਮੀਦ ਕਰਦੇ ਹਾਂ ਅੱਜ ਤੋਂ ਬਾਅਦ ਮੌਸਮ ਠੀਕ ਰਹੂਗਾ ਮੰਡੀ ਦਾ ਤੇ ਜੇ ਦਿਨ ਲੱਗਣਗੇ ਤਾਂ ਫੇਰ ਹੀ ਕੋਈ ਜਾਨਵਰ ਵੇਚ ਖਰੀਦ ਸਕਦਾ ਗਾ। ਤੇ ਅੱਜ ਤਾਂ ਹੈਰਾਨ ਹੋਏ ਆ ਬਹੁਤ ਜ਼ਿਆਦੇ। ਤੇ ਉਮੀਦ ਕਰਦੇ ਹਾਂ ਕੱਲ੍ਹ ਨੂੰ ਦਿਨ ਵਧੀਆ ਲੱਗੇ ਤੇ ਤੁਹਾਨੂੰ ਮੰਡੀ ਦਾ ਤੁਰ ਫਿਰ ਕੇ ਗੇੜਾ ਕੱਢਾਂਗੇ। ਤੇ ਅੱਜ ਦਾ ਬਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ ਜੀ।